ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਵਿੱਚ ਵੱਡਾ ਪ੍ਰਸ਼ਾਸਨਿਕ ਫੇਰਬਦਲ, 25 IAS ਸਮੇਤ 124 ਅਫਸਰਾਂ ਦਾ ਤਬਾਦਲਾ। ਇਸ ਦੇ ਨਾਲ ਹੀ ਚੰਡੀਗੜ੍ਹ, ਪੰਜਾਬ ਸਰਕਾਰ ਤੋਂ ਸੋਮਵਾਰ ਤੋਂ 25 IAS ਸਮੇਤ 124 ਅਫਸਰਾਂ ਦਾ ਤਬਾਦਲਾ ਕੀਤਾ ਗਿਆ। ਅਸ਼ੋਕ ਸੇਖਲ ਨੂੰ ਜੇਲ੍ਹ ਦਾ ਐਡੀਸ਼ਨਲ ਚੀਫ ਸਕੱਤਰ ਲਗਾਇਆ ਗਿਆ ਹੈ ਅਤੇ ਧੀਰੇਂਦਰ ਕੁਮਾਰ ਟਰਾਂਸਪੋਰਟ ਵਿਭਾਗ 'ਚ ਐਡੀਸ਼ਨਲ ਚੀਫ ਸਕੱਤਰ, ਰਾਹੁਲ ਭੰਡਾਰੀ ਨੂੰ ਹਾਊਸਿੰਗ ਤੇ ਸ਼ਹਿਰੀ ਵਿਕਾਸ ਵਿਭਾਗ 'ਚ ਪ੍ਰਿੰਸੀਪਲ ਸਕੱਤਰ, ਸੰਦੀਪ ਹੰਸ ਨੂੰ ਡਾਇਰੈਕਟਰ ਸੋਸ਼ਲ ਨਿਆਂ, ਸ਼ਿਆਮ ਅਗਰਵਾਲ ਨੂੰ ਸਥਾਨਕ ਸਰਕਾਰ ਵਿਭਾਗ ਤੇ ਭੇਜਿਆ ਗਿਆ। ਇਸ ਦੇ ਨਾਲ ਹੀ ਹਰਪ੍ਰੀਤ ਸਿੰਘ ਸੂਦਨ ਮਾਲ ਵਿਭਾਗ ਦੇ ਸਪੈਸ਼ਲ ਸਕੱਤਰ ਹੋਣਾ, ਰਿਤਿਆ ਓਲੰਪਿਕ ਨੂੰ ਪਠਾਨਕੋਟ ਦਾ ਡਿਪਟੀ ਕਮਿਸ਼ਨਰ ਲਗਾਇਆ ਗਿਆ, ਜਦਕਿ ਅਭਿਜੀਤ ਕਪਲੀਸ਼ ਡਾਇਰੈਕਟਰ ਖੰਨਾ ਜ਼ਿਊਲੋਜੀ ਹੋਣੀ ਹੈ। ਇਸ ਦੇ ਨਿਊ ਕਤਿਆਲ ਨੂੰ ਡਾਇਰੈਕਟਰ ਹਾਇਰ ਐਜੂਕੇਸ਼ਨ ਕੀਤਾ ਗਿਆ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।